ਲੋਕ ਸਭਾ ਚੋਣਾਂ ਤੋਂ ਪਹਿਲਾਂ ਬੜੀਆਂ ਗਰਮਾ ਗਰਮ ਖਬਰਾਂ, ਧ+ਮਾ+ਕੇ ਤੇ ਧ+ਮਾ+ਕੇ ਹੋ ਰਹੇ ਨੇ, ਸਿਆਸੀ ਧ+ਮਾ+ਕੇ, ਪ੍ਰਸ਼ਾਸਨਿਕ ਧ+ਮਾ+ਕੇ, ਤੇ ਅਜੇ ਪਤਾ ਨਹੀਂ ਕਈ ਕੁਝ ਹੋਰ ਹੋਣਾ। ਲੋਕ ਸਭਾ ਚੋਣਾਂ ਤੋਂ ਐਨ ਪਹਿਲਾਂ ਇਹੋ ਜਿਹੇ ਧ+ਮਾ+ਕੇ, ਇਹੋ ਜਿਹੀਆਂ ਖਬਰਾਂ ਆ ਰਹੀਆਂ ਨੇ ਜਿਨ੍ਹਾਂ ਦੀ ਉਮੀਦ ਵੀ ਨਹੀਂ ਸੀ, ਜਿਨ੍ਹਾਂ ਦਾ ਕਿਆਸ ਵੀ ਨਹੀਂ ਸੀ ਲੋਕਾਂ ਨੂੰ। ਪਹਿਲਾਂ ਰਾਤ ਆਈ ਖਬਰ ਕਿ ਭਾਰਤ ਦੇ ਚੋਣ ਕਮਿਸ਼ਨਰ ਅਰੁਣ ਗੋਇਲ ਨੇ ਅਸਤੀਫਾ ਦੇ ਦਿੱਤਾ, ਜਿਹੜੇ ਕਿ ਪੰਜਾਬ ਕਾਡਰ ਦੇ ਸਾਬਕਾ ਅਧਿਕਾਰੀ ਨੇ, ਸਾਬਕਾ ਆਈਏਐਸ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਬੜੀ ਬੰਬਸ਼ੈਲ ਸੀ ਉਹ, ਕਿਸੇ ਨੂੰ ਅਜੇ ਤੱਕ ਵੀ ਸਮਝ ਨਹੀਂ ਆਈ ਵੀ ਕਿਉਂ ਦਿੱਤਾ ਅਸਤੀਫਾ। ਤੇ ਉਸ ਤੋਂ ਬਾਅਦ ਜਿਹੜੀ ਹੁਣ ਫੇਰ ਸਵੇਰੇ ਇੱਕ ਵੱਡੀ ਖਬਰ ਆਈ ਹੈ, ਹੁਣੇ ਹੁਣੇ ਤਾਜ਼ਾ ਖਬਰ, ਉਹ ਹਰਿਆਣੇ ਦੀ ਰਾਜਨੀਤੀ ਨਾਲ ਸੰਬੰਧਿਤ ਹੈ। ਹਰਿਆਣੇ ਦੀ ਰਾਜਨੀਤੀ ਨਾਲ ਸੰਬੰਧਿਤ ਕਿ ਹਰਿਆਣਾ ਦੇ ਹਿਸਾਰ ਤੋਂ ਬੀਜੇਪੀ ਐਮਪੀ ਬਰਿਜਿੰਦਰ ਸਿੰਘ ਬਰਜਿੰਦਰਾ ਸਿੰਘ ਨੇ ਅਸਤੀਫਾ ਦੇ ਦਿੱਤਾ ਹੈ। ਹਿਸਾਰ ਤੋਂ ਬੀਜੇਪੀ ਦੇ ਐਮਪੀ ਬਰਜਿੰਦਰਾ ਸਿੰਘ, ਜਿਹੜੇ ਕਿ ਵਰਿੰਦਰ ਸਿੰਘ ਦੇ ਬੇਟੇ ਨੇ, ਵਰਿੰਦਰ ਸਿੰਘ ਜਿਹੜੇ ਕਿ ਬਹੁਤ ਲੰਮਾ ਸਮਾਂ ਕਾਂਗਰਸ 'ਚ ਰਹੇ, ਫਿਰ ਸੈਂਟਰ ਦੇ ਮਿਨਿਸਟਰ ਰਹੇ ਮੋਦੀ ਗਵਰਨਮੈਂਟ 'ਚ, ਉਹਨਾਂ ਦੇ ਬੇਟੇ ਬਰਜਿੰਦਰ ਸਿੰਘ ਨੇ ਅਸਤੀਫਾ ਦਿੱਤਾ ਹਿਸਾਰ ਦੇ ਐਮਪੀ ਦੀ ਸੀਟ ਤੋਂ ਤੇ ਨਾਲੇ ਆਪਣੇ ਬੀਜੇਪੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ। ਸੋ ਇਹਦਾ ਮਤਲਬ ਹੈ ਕਿ ਉਹ ਬੀਜੇਪੀ ਦੇ ਮੈਂਬਰ ਨਹੀਂ ਰਹੇ ਤੇ ਉਹ ਦੋਵਾਂ ਪਿਓ ਪੁੱਤਾਂ ਨੇ ਪਾਰਟੀ ਛੱਡ ਦਿੱਤੀ ਹੈ। ਸੋ ਹਰਿਆਣੇ ਦੀ ਜਿਹੜੀ ਸਿਆਸਤ ਦੀ ਬੜੀ ਵੱਡੀ ਖਬਰ ਹੈ। ਇਹ ਬਰਜਿੰਦਰ ਸਿੰਘ ਫਾਰਮਰ ਆਈਏਐਸ ਨੇ ਹਰਿਆਣੇ ਦੇ, ਉਹਨਾਂ ਨੇ ਆਈਏਐਸ ਸਰਵਿਸ ਛੱਡ ਕੇ ਡਿਪਟੀ ਕਮਿਸ਼ਨਰ ਪੰਚਕੂਲੇ ਲੱਗੇ ਹੋਏ ਸੀ, ਹੋਰ ਵੀ ਪੋਸਟਾਂ ਤੇ ਰਹੇ, ਡੀਸੀ ਦੀ ਪੋਸਟ ਛੱਡ ਕੇ, ਆਈਏਐਸ ਦੀ ਸਰਵਿਸ ਛੱਡ ਕੇ ਉਹਨਾਂ ਨੇ ਇਲੈਕਸ਼ਨ ਲੜੀ ਸੀ ਦੋ ਹਜ਼ਾਰ ਉੱਨੀ ਦੀ ਤੇ ਉਹ ਜਿੱਤ ਗਏ ਸੀ, ਬੀਜੇਪੀ 'ਚ ਸ਼ਾਮਲ ਹੋਏ, ਕਿਉਂਕਿ ਬਰਿੰਦਰ ਸਿੰਘ ਪਹਿਲਾਂ ਹੀ ਬੀਜੇਪੀ 'ਚ ਸੀ। ਉਹਨਾਂ ਨੇ ਆਈਏਐਸ ਦੀ ਸਰਵਿਸ ਛੱਡ ਕੇ ਇਲੈਕਸ਼ਨ ਲੜੀ ਸੀ ਹਿਸਾਰ ਤੋਂ ਤੇ ਉਹ ਜਿੱਤ ਗਏ ਸੀ। ਤੇ ਹੁਣ ਉਹਨਾਂ ਨੇ ਐਨ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਹਫ਼ਤਾ ਪਹਿਲਾਂ ਬੀਜੇਪੀ ਛੱਡ ਦਿੱਤੀ ਆ ਪਿਓ ਪੁੱਤਾਂ ਨੇ। ਤੇ ਇਹ ਵੀ ਖਬਰ ਹੈ ਕਿ ਉਹ ਦੋਵੇਂ ਬਾਪ ਬੇਟਾ ਕਾਂਗਰਸ ਦੇ ਵਿੱਚ ਮੁੜ ਕੇ ਆ ਰਹੇ ਆ, ਕਾਂਗਰਸ ਦੇ ਵਿੱਚ ਸ਼ਾਮਲ ਹੋ ਰਹੇ ਆ। ਇਹ ਖਬਰ ਵੀ ਆ ਰਹੀ ਹੈ, ਕਨਫਰਮ ਮਿਲ ਰਹੀ ਹੈ। ਇਹ ਇਹੋ ਜਿਹੀ ਖਬਰ ਵੀ ਆ ਰਹੀ ਹੈ ਕਿ ਸ਼ਾਇਦ ਉਹ ਜਿਹੜੇ ਕਾਂਗਰਸ ਦੇ ਪ੍ਰਧਾਨ ਹੈ ਖੜਗੇ, ਉਹਨਾਂ ਦੇ ਘਰ ਪਹੁੰਚ ਗਏ ਨੇ, ਉਹਨਾਂ ਕੋਲ ਪਹੁੰਚ ਗਏ ਨੇ ਦੋਵੇਂ ਜਾਣੇ। ਸੋ ਇਹ ਸੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਲੱਗਦਾ ਕਿ ਆਹ ਜਿਹੜਾ ਹਫਤਾ ਹੈ, ਅਗਲੇ ਦਿਨਾਂ 'ਚ ਹੋਰ ਵੀ ਟੁੱਟ ਭੱਜ ਹੋਏਗੀ। ਪਿਛਲੇ ਦਿਨਾਂ 'ਚ ਵੀ ਬਹੁਤ ਹੋ ਰਹੀ ਹੈ। ਬੀਜੇਪੀ ਨੇ ਜਿੰਨੇ ਪੁਰਾਣੇ ਐਨਡੀਏ ਦੇ ਅਲਾਈ ਸੀਗੇ ਉਹ ਸਾਰੇ ਇਕੱਠੇ ਕਰ ਲਏ, ਮੁੜ ਕੇ ਹੌਲੀ ਹੌਲੀ ਇਹ ਹੁਣ ਆਂਧਰਾ ਵਾਲਾ ਉਹ ਜਿਹੜੇ ਜਿਹੜੇ ਆਪਣੇ ਨਾਇਡੂ ਵੀ ਸੀ ਉਹ ਵੀ ਆ ਗਏ, ਨਿਤੀਸ਼ ਕੁਮਾਰ ਵੀ ਆ ਗਏ, ਉੱਥੋਂ ਉਧਰੋਂ ਆਪਣਾ ਉੜੀਸਾ ਵਾਲੇ ਵੀ ਆ ਗਏ, ਤੇ ਹੁਣ ਬਾਕੀ ਹੌਲੀ ਹੌਲੀ ਸਾਰੇ ਇਕੱਠੇ ਕਰਦੇ। ਤੇ ਇਹਦੇ ਚ ਟੁੱਟ ਭੱਜ ਜਿਹੜੀ ਪਿਛਲੇ ਕਿੰਨਿਆਂ ਦਿਨਾਂ ਤੋਂ ਚੱਲ ਰਹੀ ਹੈ, ਉਹਦੇ ਚ ਅੱਜ ਇੱਕ ਵੱਡਾ ਧਮਾਕਾ ਹੋਇਆ। ਤੇ ਤੇ ਵੈਸੇ ਜਿਹੜੀਆਂ ਹੁਣ ਆਈਡੀਆਲੋਜੀ ਜਾਂ ਕੋਈ ਜਿਹੜੀ ਮੋਰੈਲਿਟੀ ਉਹ ਤਾਂ ਰਹਿ ਨਹੀਂ ਗਈ, ਕੋਈ ਜਿੱਧਰ ਮਰਜ਼ੀ ਜਾ ਸਕਦਾ। ਔਰ ਸਾਡੇ ਡਾਕਟਰ ਪ੍ਰਮੋਦ ਕੁਮਾਰ ਦੇ ਕਹਿਣ ਵਾਂਗੂ ਜਿਹੜੀਆਂ ਪਾਰਟੀਆਂ ਨੇ ਹੁਣ ਉਹ ਪੁਰਾਣੇ ਜ਼ਮਾਨੇ ਵਾਲੀਆਂ, ਜਿਹਨੇ ਪਿੰਡਾਂ ਦੀਆਂ ਧਰਮਸ਼ਾਲਾਵਾਂ ਬਣ ਗਈਆਂ ਨੇ, ਜਿਨ੍ਹਾਂ ਦੇ ਦਰਵਾਜ਼ੇ ਨਹੀਂ ਸੀ ਹੁੰਦੇ, ਜੇ ਇੱਧਰ ਦੀ ਵੜ ਜਾਓ ਤੇ ਉੱਧਰ ਦੀ ਨਿਕਲ, ਜਿੱਧਰ ਮਰਜ਼ੀ ਵੜ ਜਾਓ, ਇੱਕ ਪਾਸੇ ਦੂਜੇ ਪਾਸੇ ਨਿਕਲ ਜਾਓ। ਤੇ ਪਾਰਟੀਆਂ ਇਹ ਵੀ ਪਤਾ ਲੱਗਿਆ ਕਿ ਬਲਜਿੰਦਰ ਸਿੰਘ ਜਿਹੜੇ ਆ ਉਹ ਹੁਣ ਕਾਂਗਰਸ ਪਾਰਟੀ ਦੀ ਪਾਰਟੀ ਦੇ ਟਿਕਟ ਤੇ ਚੋਣ ਲੜਨਾ ਚਾਹੁੰਦੇ ਨੇ। ਸੋ ਦੇਖੋ ਕੱਲ ਗੁਰਪ੍ਰੀਤ ਭੱਟੀ ਜਿਹੜੇ ਆ ਉਹ ਸ਼ਾਮਲ ਹੋਏ ਆਮ ਆਦਮੀ ਪਾਰਟੀ ਦੇ ਵਿੱਚ, ਕਾਂਗਰਸ ਦੇ ਉਹ ਉਮੀਦਵਾਰ ਸੀ ਬੱਸੀ ਪਠਾਣਾ ਹਲਕੇ ਤੋਂ, ਤੇ ਹੁਣ ਉਹ ਸ਼ਾਮਲ ਹੋ ਗਏ ਨੇ। ਤੇ ਉਹ ਚਰਚਾ ਚੱਲ ਰਹੀ ਹੈ, ਮਤਲਬ ਇਸ ਗੱਲ ਦੇ ਕਿਆਸ ਲਾਏ ਜਾ ਰਹੇ ਨੇ ਕਿ ਉਹਨੂੰ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਆਪਣਾ ਉਮੀਦਵਾਰ ਬਣਾਏਗੀ। ਫਤਿਹਗੜ੍ਹ ਸਾਹਿਬ ਰਿਜ਼ਰਵ ਹਲਕਾ ਹੈਗਾ ਲੋਕ ਸਭਾ ਦਾ। ਸੋ ਅੱਜ ਕਿਸੇ ਪਾਰਟੀ 'ਚ, ਕੱਲ੍ਹ ਨੂੰ ਕਿਸੇ ਪਾਰਟੀ 'ਚ, ਪਰਸੋਂ ਕਿਸੇ ਪਾਰਟੀ 'ਚ, ਇਹ ਜਿਹੜਾ ਵਰਤਾਰਾ ਹੈ ਇਹ ਇੰਨਾ ਕਾਮਨ ਹੋ ਗਿਆ ਹੈ ਤੇ ਕੋਈ ਹੱਦ ਬੰਨੇ ਨਹੀਂ ਰਹੇ। ਸੋ ਹਰਿਆਣੇ ਦੀ ਜਿਹੜੀ ਵੱਡੀ ਖਬਰ ਇਹ ਕਿ ਰਾਓ ਬਰਿੰਦਰ ਸਿੰਘ ਦੇ ਬੇਟੇ ਬਰਜਿੰਦਰ ਸਿੰਘ ਉਹ ਬੀਜੇਪੀ ਛੱਡ ਗਏ ਨੇ, ਵੀ ਆਪਣੇ ਐਮਪੀਸ਼ਿਪ ਤਾਂ ਕੁਦਰਤੀ ਥੋੜੇ ਦਿਨ ਹੀ ਰਹਿ ਗਏ, ਐਮਪੀਸ਼ਿਪ ਤਾਂ ਆਪੇ ਛੱਡੀ ਜਾਣੀ ਉਹਨਾਂ ਦੀ, ਉਹ ਤਾਂ ਪਾਰਲੀਮੈਂਟ ਹੀ ਡਿਸੋਲਵ ਹੋ ਜਾਣੀ ਹੁਣ ਪੰਜ ਚਾਰ ਦਿਨਾਂ ਨੂੰ, ਜਿੱਦਾਂ ਕੋਡ ਲੱਗ ਗਿਆ, ਅਨਾਉਂਸਮੈਂਟ ਹੋ ਗਈ ਇਲੈਕਸ਼ਨ ਦੀ, ਉਸ ਦਿਨ ਉਹ ਸਾਰਾ ਕੰਮ ਠੱਪ ਹੋ ਜਾਣਾ। ਤੇ ਹਰਿਆਣੇ ਦੀ ਇੱਕ ਹੋਰ ਵੱਡੀ ਖਬਰ ਹੈਗੀ ਹੈ ਕਿ ਜੇਜੇਪੀ ਜਿਹੜੀ ਦੁਸ਼ਯੰਤ ਚੌਟਾਲਾ ਦੀ ਪਾਰਟੀ ਆ, ਅਜੇ ਚੌਟਾਲਾ ਦੀ ਪਾਰਟੀ ਜਿਹੜੀ ਹੈ, ਉਸ ਨਾਲ ਵੀ ਬੀਜੇਪੀ ਦਾ ਟਕਰਾਅ ਹੋ ਗਿਆ ਹੈ। ਬੀਜੇਪੀ ਦਾ ਜਿਹੜੀ ਉਹ ਕਿ ਸਰਕਾਰ ਦੇ ਵਿੱਚ ਦੋਵੇਂ ਪਾਰਟਨਰ ਨੇ, ਹਿੱਸੇਦਾਰ ਨੇ, ਕੋਲੀਸ਼ਨ ਸਰਕਾਰ ਹੈ, ਤੇ ਲੋਕ ਸਭਾ ਚੋਣਾਂ 'ਚ ਉਹਨਾਂ ਦਾ ਆਪਸ 'ਚ ਟਕਰਾਅ ਜਿਹੜਾ ਲੱਗ ਰਿਹਾ ਹੋ ਗਿਆ। ਤੇ ਇਹ ਵੀ ਇਹੋ ਜਿਹੀ ਖਬਰਾਂ ਮਿਲ ਰਹੀਆਂ ਨੇ ਕਿ ਬੀਜੇਪੀ ਆਪਣੀਆਂ ਇਕੱਲਿਆਂ ਹੀ ਦਸ ਸੀਟਾਂ ਲੜਨੀਆਂ ਚਾਹੁੰਦੀ ਹੈ ਤੇ ਉਹਨਾਂ ਨੂੰ ਸ਼ਾਇਦ ਕੋਈ ਸੀਟ ਨਾ ਦਿੱਤੀ ਜਾਵੇ। ਬੀਜੇਪੀ ਚਾਹੁੰਦੇ ਕਿ ਸਾਡੇ ਚੋਣ ਨਿਸ਼ਾਨ ਤੇ ਚੋਣ ਲੜੀ ਜਾਵੇ ਸਾਰੀ, ਤੇ ਜੇਜੇਪੀ ਨੂੰ ਕੋਈ ਸੀਟ ਦੇਣ ਨੂੰ ਤਿਆਰ ਨਹੀਂ ਹੈ। ਤੇ ਹਾਲਾਂਕਿ ਉਹਦੇ ਹਿਸਾਰ ਦੇ ਸੀਟ ਤੇ ਉਹਨਾਂ ਦਾ ਦਾਅਵਾ ਸੀ, ਇੱਕ ਸੀਟ ਪਹਿਲਾਂ ਸੀ, ਜੇ ਮਿਲੀ ਹਿਮਾਚਲ ਦਾ ਇੱਕ ਸੀਟ ਮਿਲੇਗੀ ਹਿਸਾਰ ਤੋਂ, ਤੇ ਉਹ ਵੀ ਜੇ ਦੁਸ਼ਯੰਤ ਚੌਟਾਲਾ ਲੜਨ। ਪਰ ਪਰ ਹੁਣ ਜਿਹੜੀ ਖਬਰ ਆ ਰਹੀ ਹੈ ਕਿ ਦੋਵਾਂ ਦੇ ਵਿੱਚ ਉਹਨਾਂ ਨੇ ਆਪਣੀ ਮੀਟਿੰਗ ਬੁਲਾਈ ਹੈ, ਜੇਜੇਪੀ ਨੇ ਅਲੱਗ ਬੁਲਾਈ ਹੈ, ਤੇ ਉਹ ਕਿਸ ਤਰ੍ਹਾਂ ਦਾ ਫੈਸਲਾ ਹੁੰਦਾ ਹੈ। ਤੇ ਇਹੋ ਜਿਹੀ ਬੀਜੇਪੀ ਦੇ ਅੰਦਰ ਫੀਲਿੰਗ ਇਹ ਹੋਇਆ ਹੈ ਕਿ ਜੇਜੇਪੀ ਦੀ ਐਂਟੀ ਇਨਕੰਬੈਂਸੀ ਬਹੁਤ ਹੈ, ਅਸੀਂ ਉਹਨਾਂ ਨਾਲ ਲੜ ਕੇ, ਉਹਨਾਂ ਨਾਲ ਰਲ ਕੇ ਲੜ ਕੇ ਅਸੀਂ ਸਾਨੂੰ ਨੁਕਸਾਨ ਹੋਏਗਾ। ਹਾਲਾਂਕਿ ਸਰਕਾਰ 'ਚ ਦੋਨੇ ਇਕੱਠੇ ਨੇ, ਦੁਸ਼ਯੰਤ ਚੌਟਾਲਾ ਡਿਪਟੀ ਸੀਐਮ ਨੇ ਹਰਿਆਣੇ ਦੇ, ਪਰ ਪਰ ਜੇਜੇਪੀ ਦਾ ਜਿਹੜਾ ਮੈਂਡੇਟ ਸੀ ਉਹ ਐਂਟੀ ਬੀਜੇਪੀ ਸੀ। ਜਦੋਂ ਜਿੱਤ ਕੇ ਆਏ ਸੀ ਉਹ ਆਪਣੀ ਪਾਰਟੀ ਐਂਟੀ ਬੀਜੇਪੀ ਫਰੰਟ ਤੋਂ ਔਰ ਜਾਟ ਬੇਸ ਆ ਉਹਨਾਂ ਦਾ, ਜਿੱਤ ਕੇ ਆਏ ਸੀ। ਪਰ ਬੀਜੇਪੀ ਨੇ ਉਹਨਾਂ ਨੇ ਕੋਲੀਸ਼ਨ ਬਣਾ ਲਈ, ਸਰਕਾਰ ਬਣ ਗਈ, ਬੀਜੇਪੀ ਨੇ ਰਲ ਕੇ ਸਰਕਾਰ ਬਣਾ ਲਈ ਕਿਉਂਕਿ ਬੀਜੇਪੀ ਕੋਲ ਮੈਜੋਰਟੀ ਨਹੀਂ ਸੀ ਉਸ ਵੇਲੇ। ਤਾਂ ਇਹ ਮੰਨਿਆ ਜਾ ਰਿਹਾ ਹੈ, ਜਾਂ ਦੂਸਰੇ ਵੀ ਜਿਹੜੇ ਜਾਟ ਨੇਤਾ ਨੇ ਇਸ ਗੱਲ ਤੇ, ਕਿਉਂਕਿ ਚੌਟਾਲਾ ਫੈਮਿਲੀ ਦੋ ਹਿੱਸਿਆਂ 'ਚ ਵੰਡੀ ਗਈ ਸੀ, ਅਭੇ ਚੌਟਾਲਾ ਤੇ ਉਹਦੇ ਜਿਹੜੇ ਪਿਤਾ ਨੇ ਫਾਰਮਰ ਸੀਐਮ ਉਹ ਅਲੱਗ ਹੋ ਗਏ, ਤੇ ਇਹ ਅਜੇ ਚੌਟਾਲਾ ਤੇ ਦੁਸ਼ਯੰਤ ਚੌਟਾਲਾ ਇਹ ਅਲੱਗ ਹੋ ਗਏ ਨੇ, ਇਹਨਾਂ ਨੇ ਅਲੱਗ ਪਾਰਟੀ ਬਣਾ ਲਈ ਜੇਜੇਪੀ ਆਪਣੀ। ਸੋ ਇਹ ਵੀ ਹੈ ਕਿ ਹਰਿਆਣੇ ਦੀ ਨਵੀਂ ਡਿਵੈਲਪਮੈਂਟ ਇਹਦਾ ਹੁਣ ਅੱਜ ਕੱਲ੍ਹ 'ਚ ਪਤਾ ਲੱਗ ਜਾਏਗਾ, ਪਰ ਇਹ ਵੀ ਵੱਡੀ ਖਬਰ ਹੋਏਗੀ, ਵੱਡਾ ਸਿਆਸੀ ਡਿਵੈਲਪਮੈਂਟ ਹੋਏਗੀ ਜੇ ਉਹ ਸਰਕਾਰ 'ਚ ਇਕੱਠਿਆਂ ਹੁੰਦੀਆਂ ਪਾਰਟੀਆਂ, ਕੋਲੀਸ਼ਨ ਸਰਕਾਰ ਵੀ ਜੇ ਅੱਡੋ ਅੱਡ ਚੋਣ ਲੜਨਗੀਆਂ ਜਾਂ ਬੀਜੇਪੀ ਉਹਨਾਂ ਨੂੰ ਕੋਈ ਸੀਟ ਨਹੀਂ ਦੇਗੀ ਤੇ ਜੇਜੇਪੀ ਅੱਡ ਲੜੇ ਤੇ ਉਹ ਅੱਡ ਲੜਨਗੇ। ਸੋ ਇਹ ਵੀ ਵੱਡੀ ਡਿਵੈਲਪਮੈਂਟ ਹੋਏਗੀ ਇਸ ਤਰ੍ਹਾਂ ਦੀ। ਪਰ ਇਸ ਤਰ੍ਹਾਂ ਦੀ ਹੋਰ ਵੀ ਇਸ ਹਫਤੇ 'ਚ ਤਾਂ ਬਹੁਤ ਲੱਗਦਾ ਕਿ ਟੁੱਟ ਭੱਜ ਹੋਏਗੀ। ਤੇ ਸ਼੍ਰੋਮਣੀ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਅਕਾਲੀ ਬੀਜੇਪੀ ਅਲਾਇੰਸ ਦੀ ਵੀ ਜਿਹੜੀ ਚਰਚਾ, ਉਹਦੇ ਵੀ ਬੜਾ ਵੱਡਾ ਕੁਐਸਚਨ ਮਾਰਕ ਲੱਗਿਆ ਹੋਇਆ, ਕੀ ਹੋਏਗਾ ਨਹੀਂ ਹੋਏਗਾ ਉਹ ਵੀ ਅਜੇ ਵਿੱਚੇ ਪਿਆ। ਮਤਲਬ ਬਾਕੀ ਸਾਰੇ ਜਿਹੜੇ ਐਨਡੀਏ ਦੇ ਸਾਬਕਾ ਪਾਰਟਨਰ ਸੀਗੇ ਜਾਂ ਸਾਬਕਾ ਜਾਂ ਇਨਐਕਟਿਵ ਸੀਗੇ ਜਾਂ ਵੱਖ, ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਬੀਜੇਪੀ ਨੇ ਇਕੱਠਾ ਕਰ ਰਹੀ ਹੈ ਤੇ ਉਹਦੇ 'ਚ ਅਕਾਲੀ ਦਲ ਰਹਿ ਗਿਆ। ਤੇ ਹੁਣ ਇਹ ਗੱਲਾਂ ਤਾਂ ਬਹੁਤ ਚੱਲ ਰਹੀਆਂ ਕਿ ਅਕਾਲੀ ਦਲ ਦਾ ਬੀਜੇਪੀ ਦਾ ਸਾਰਾ ਸਟੇਟ ਯੂਨਿਟ ਲਗਭਗ ਚਾਹੁੰਦਾ ਉਹ ਆਪਣੀ ਹਾਮੀ ਭਰ ਚੁੱਕਿਆ ਕੈਪਟਨ ਅਮਰਿੰਦਰ ਸਿੰਘ ਸਮੇਤ ਤੇ ਸੁਨੀਲ ਜਾਖੜ ਸਮੇਤ। ਬਾਕੀ ਦੇਖਦੇ ਹਾਂ ਹੁਣ ਅੱਜ ਪ੍ਰਕਾਸ਼ ਸਿੰਘ ਬਾਦਲ ਦਾ ਦੀ ਬਰਸੀ ਮੌਕੇ ਉੱਥੇ ਅਖੰਡ ਪਾਠ ਰੱਖੇ ਨੇ, ਉੱਥੇ ਪਾਠ ਦੇ ਭੋਗ ਪੈਣੇ ਨੇ, ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਸ਼ੁਰੂ ਹੋਏਗੀ, ਸ਼ਰਧਾਂਜਲੀ ਸਮਾਗਮ ਹੋਏਗਾ। ਦੇਖਦੇ ਹਾਂ ਉਹਦੇ ਚ ਇਹ ਪਤਾ ਲੱਗਿਆ ਵੀ ਨੈਸ਼ਨਲ ਲੈਵਲ ਪੱਧਰ ਦਾ ਲੀਡਰ ਤਾਂ ਕੋਈ ਨਹੀਂ ਆ ਰਿਹਾ ਬੀਜੇਪੀ ਦਾ, ਪਰ ਸਟੇਟ ਲੈਵਲ ਦੇ ਜਾਣਗੇ। ਉੱਥੇ ਕਿਹੋ ਜਿਹਾ ਮਾਹੌਲ ਹੁੰਦਾ, ਕੀ ਗੱਲਬਾਤ ਹੁੰਦੀ ਹੈ, ਅਜੇ ਥੋੜੀ ਜਿਹੜੀ ਅਸੀਂ ਉਹਦੇ ਥੋੜਾ ਆਪਣੀ Facebook ਤੇ ਲਾਈਵ ਵੀ ਦਿਖਾਉਂਦੇ ਰਵਾਂਗੇ। ਉੱਥੋਂ ਵੀ ਕੁਝ ਗੱਲ ਨਿਕਲ ਕੇ ਆਏਗੀ ਅੱਜ, ਜਾਂ ਪਤਾ ਲੱਗੇਗਾ ਮਾਹੌਲ ਦਾ, ਐਟਮੋਸਫੀਅਰ ਦਾ, ਇਹ ਦੇਖਣਾ। ਪਰ ਉਹ ਅਜੇ ਮਸਲਾ ਵਿੱਚ ਪੈਂਡਿੰਗ ਆ। ਕਿਸਾਨ ਮੂਵਮੈਂਟ ਨੇ, ਕਿਸਾਨ ਮੋਰਚੇ ਨੇ ਉਸ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਠੰਡਾ ਪਾਤਾ ਸੀਗਾ। ਸੋ ਹਰਿਆਣੇ ਦੀ ਇਹ ਵੱਡੀ ਖਬਰ ਸੀ। ਤੇ ਇਸ ਤੋਂ ਪਹਿਲਾਂ ਜਿਹੜੀ ਰਾਤ ਆਈ ਸੀ ਖਬਰ, ਜੇ ਤੇ ਅਸੀਂ ਰਾਤ ਦੀ ਚਰਚਾ ਹੋ ਰਹੀ ਹੈ, ਕੁਐਸਚਨ ਮਾਰਕ ਲੱਗੇ ਨੇ, ਵੱਡਾ ਸਵਾਲ ਕਿ ਅਰੁਣ ਗੋਇਲ ਜਿਹੜੇ ਕਿ ਭਾਰਤ ਦੇ ਚੋਣ ਕਮਿਸ਼ਨਰ ਨੇ, ਜਿਹੜੇ ਪੰਜਾਬ ਕਾਡਰ ਦੇ ਸਾਬਕਾ ਆਈਏਐਸ ਨੇ, ਉਹ ਡੱਬਵਾਲੀ ਦੇ ਰਹਿਣ ਵਾਲੇ ਨੇ ਪਿੱਛੋਂ ਪਰਿਵਾਰ ਦੇ, ਗੋਇਲ ਪਰਿਵਾਰ ਦੇ। ਉਹਨਾਂ ਦੇ ਪਿਤਾ ਪੰਜਾਬੀ ਯੂਨੀਵਰਸਿਟੀ 'ਚ ਵੀ ਰਹੇ ਨੇ ਤੇ ਉਹ ਉਹਨਾਂ ਨੇ ਪੰਜਾਬ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਰਹੇ ਨੇ, ਡਿਸਟ੍ਰਿਕਾਂ 'ਚ ਵੀ ਰਹੇ ਨੇ, ਸਟੇਟ 'ਚ ਵੀ ਰਹੇ ਨੇ। ਤੇ ਪਿਛਲੇ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਹੀ ਉਹਨਾਂ ਨੂੰ ਇਹ ਇਸ ਪੋਸਟ ਦਿੱਤੀ ਗਈ ਸੀ। ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ ਉਹਨਾਂ ਨੂੰ ਦਿੱਤਾ ਸੀ ਇਹ। ਅਗਲੇ ਇੱਕ ਦਿਨ ਪ੍ਰੀਮੈਚੁਰ ਰਿਟਾਇਰਮੈਂਟ ਲਈ, ਅਗਲੇ ਦਿਨ ਉਹਨਾਂ ਨੂੰ ਅਪਾਇੰਟਮੈਂਟ ਕਰਤੀ ਸੀ। ਅਠਾਰਾਂ ਨਵੰਬਰ ਨੂੰ ਪ੍ਰੀ ਰਿਟਾਇਰਮੈਂਟ ਲਈ, ਉੱਨੀ ਨਵੰਬਰ ਨੂੰ ਉਹਦੀ ਅਪਾਇੰਟਮੈਂਟ ਹੋ ਗਈ ਸੀ ਤੇ ਇੱਕੀ ਨਵੰਬਰ ਨੂੰ ਉਹਨਾਂ ਨੇ ਅਹੁਦਾ ਸੰਭਾਲ ਲਿਆ ਸੀਗਾ। ਸੋ ਉਸ ਵੇਲੇ ਬੜੀ ਕੰਟਰੋਵਰਸੀ ਹੋਈ ਸੀ, ਤਿੱਖੀ ਨੁਕਤਾਚੀਨੀ ਹੋਈ ਸੀ। ਸੁਪਰੀਮ ਕੋਰਟ ਨੇ ਵੀ ਬੜੀਆਂ ਸਖਤ ਟਿੱਪਣੀਆਂ ਕੀਤੀਆਂ ਸੀ ਇਸ ਤਰ੍ਹਾਂ ਦੇ। ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਦੇ ਬਾਰੇ ਕੋਈ ਪਾਲਿਸੀ ਬਣਾਉਣ ਵਿੱਚ ਜਿਹੜੀ ਲਾਅ ਬਾਰੇ ਕਿਹਾ, ਲਾਅ ਫਿਰ ਪਾਰਲੀਮੈਂਟ 'ਚ ਬਣਾਇਆ ਗਿਆ ਤੇ ਉਸ ਨਵਾਂ ਲਾਅ ਜਿਹੜਾ ਸੀ ਉਹਦੇ 'ਚ ਫਿਰ ਜਿਹੜੀ ਹੈ ਇਹ ਕਿ ਪੀਐਮ ਦੀ ਅਗਵਾਈ ਹੇਠ, ਪੀਐਮ ਦੀ ਚੇਅਰਮੈਨਸ਼ਿਪ ਹੇਠ ਕਮੇਟੀ ਜਿਹੜੀ ਆ ਉਹ ਸਿਲੈਕਟ ਕਰੇਗੀ ਚੋਣ ਕਮਿਸ਼ਨਰ ਜਿਹੜੇ ਹੈਗੇ ਨੇ। ਉਹਦੇ 'ਚ ਇੱਕ ਆਪੋਜੀਸ਼ਨ ਲੀਡਰ ਹੋਏਗਾ ਪਾਰਲੀਮੈਂਟ ਦੇ ਵਿਚਲਾ, ਇੱਕ ਕੈਬਨਿਟ ਰੈਂਕ ਦਾ ਮਿਨਿਸਟਰ ਹੋਏਗਾ ਜਿਹੜਾ ਕਿ ਪੀਐਮ ਦੀ ਚੁਆਇਸ ਦਾ ਹੋਏਗਾ। ਤੇ ਇਹ ਲਾਅ ਨਵਾਂ ਹੁਣ ਹੈਗਾ ਤੇ ਉਸ ਤੋਂ ਪਹਿਲਾਂ ਇੱਕ ਸਰਚ ਕਮੇਟੀ ਬਣਾਈ ਜਾਏਗੀ ਜਿਹੜੀ ਲਾਅ ਸੈਕਟਰੀ ਦੀ ਚੇਅਰਮੈਨਸ਼ਿਪ ਹੇਠ। ਉਹ ਸਰਚ ਕਮੇਟੀ ਕਦੋਂ ਬਣੇਗੀ, ਕੀ ਹੋਏਗਾ? ਕਿ ਹੁਣ ਸਿਰਫ ਕਿ ਕੀ ਸਵਾਲ ਇਹ ਹੈ ਕਿ ਕੀ ਉਹ ਦੋ ਦੋ ਮੈਂਬਰ, ਇੱਕ ਪੋਸਟ ਖਾਲੀ ਪਹਿਲਾਂ ਹੀ ਸੀਗੀ ਤੇ ਹੁਣ ਕੱਲੇ ਚੀਫ ਇਲੈਕਸ਼ਨ ਕਮਿਸ਼ਨਰ, ਭਾਵ ਜਿਹੜੇ ਹੈੱਡ ਨੇ, ਉਹ ਹੀ ਰਹਿ ਗਏ ਨੇ। ਤੇ ਇਹ ਬਹੁਤ ਵੱਡਾ ਸਵਾਲ ਖੜਾ ਹੋਇਆ ਹੋਇਆ ਕਿ ਅਰੁਣ ਗੋਇਲ ਨੇ ਅਸਤੀਫਾ ਐਨ ਟਾਈਮਿੰਗ, ਜਦੋਂ ਕਿ ਲੋਕ ਸਭਾ ਚੋਣਾਂ ਦੀ ਐਲਾਨ ਹੋਣ ਵਾਲਾ ਹੈ, ਕਿਉਂ ਦਿੱਤਾ? ਔਰ ਅਸਤੀਫੇ ਦੇ ਜਿਹੜਾ ਗੱਲ ਵੀ ਉਦੋਂ ਸਾਹਮਣੇ ਆਈ ਜਦੋਂ ਉਹਦਾ ਅਸਤੀਫਾ ਪ੍ਰਵਾਨ ਕਰ ਲਿਆ, ਸਰਕਾਰ ਦੀ ਮਰਜ਼ੀ ਨਾਲ ਹੀ ਪ੍ਰਵਾਨ ਕੀਤਾ ਰਾਸ਼ਟਰਪਤੀ ਨੇ, ਇਹ ਤਾਂ ਅੰਡਰਸਟੂਡ ਹੀ ਹੈ। ਸੋ ਕਈ ਤਰ੍ਹਾਂ ਦੀਆਂ ਥਿਉਰੀਆਂ, ਕਈ ਤਰ੍ਹਾਂ ਦੀਆਂ ਅਟਕਲਾਂ ਲਾਈਆਂ ਜਾ ਰਹੀਆਂ ਨੇ ਕਿ ਅਰੁਣ ਗੋਇਲ ਜਿਹੜੇ ਕਿ ਬੜੇ ਖਾਸ ਨੇੜ ਸੀਗੇ ਜਿਹੜੀ ਸਰਕਾਰ ਦੇ, ਉਹਨਾਂ ਨੂੰ ਕਿਉਂ ਅਸਤੀਫਾ ਦੇਣਾ ਪੈ ਗਿਆ, ਜਾਂ ਅਸਤੀਫਾ ਉਹਨਾਂ ਨੇ ਮਰਜ਼ੀ ਨਾਲ ਦਿੱਤਾ, ਜਾਂ ਉਹਨਾਂ ਦੇ ਕੋਈ ਸੀਈਸੀ ਨਾਲ ਡਿਫਰੈਂਸਸ ਸੀਗੇ, ਜਾਂ ਉਹਨਾਂ ਦੇ ਕੋਈ ਉਹਨਾਂ ਨੇ ਪਰਸਨਲ ਰੀਜ਼ਨ ਲਿਖਿਆ, ਉਹਨਾਂ ਨੇ ਪਤਾ ਲੱਗਿਆ ਪਰਸਨਲ ਰੀਜ਼ਨ ਕਰਕੇ ਦੇ ਰਿਹਾ ਮੈਂ, ਲਿਖਿਆ ਤਾਂ ਇਹ ਹੈ। ਸਿਹਤ ਵਾਲਾ ਇੱਕ ਪਾਸਾ ਹੁੰਦਾ ਹੈ ਕਿ ਸ਼ਾਇਦ ਉਹ ਵੀ ਰੂਲ ਆਊਟ ਕਰ ਦਿੱਤਾ ਗਿਆ ਉਹਦੇ ਆਲੇ ਦੁਆਲੇ ਜਿੰਨੇ, ਕਿਉਂਕਿ ਉਹ ਐਕਟਿਵ ਸੀਗੇ ਪਿਛਲੇ ਦਿਨਾਂ 'ਚ। ਬਾਰਾਂ ਤਰੀਕ ਦੀ ਜੰਮੂ ਦੀ ਕਹਿੰਦੇ ਉਹਦੇ ਟਿਕਟਾਂ ਬੁੱਕ ਸੀਗੀਆਂ, ਜਾਣਾ ਸੀ। ਤੇ ਗਿਆਰਾਂ ਤਰੀਕ ਨੂੰ ਇੱਕ ਇਹ ਵੀ ਮੈਂ ਖਬਰ ਦੇ ਰਿਹਾ, ਗੁਰਪ੍ਰੀਤ ਜੀ ਖਬਰ ਵੀ ਪਾ ਲਿਓ, ਗਿਆਰਾਂ ਮਾਰਚ ਨੂੰ ਸਾਰੇ ਜਿਹੜੇ ਅਬਜ਼ਰਵਰ ਨੇ ਉਹਨਾਂ ਦੀ ਮੀਟਿੰਗ ਬੁਲਾਈ ਹੈ ਚੋਣ ਕਮਿਸ਼ਨ ਨੇ ਦਿੱਲੀ।
ਇਹਦਾ ਮਤਲਬ ਹੈ ਕਿ ਗਿਆਰਾਂ ਤਰੀਕ ਨੂੰ ਜਿਹੜੀ ਹੈ ਉਹ ਸਾਰੀ ਤਿਆਰੀ ਜਿਹੜੀ ਹੈ ਚੋਣ ਦੀ, ਲੋਕ ਸਭਾ ਚੋਣਾਂ ਦੀ, ਉਹਦਾ ਸਾਰਾ ਖਾਕਾ, ਉਹਦੀ ਤਿਆਰੀ ਜਿਹੜੀ ਆ ਉਸ ਵੇਲੇ ਉਹ ਇੱਕ ਤਰ੍ਹਾਂ ਦੇ ਨਾਲ ਤਿਆਰੀ ਦੀ ਬਰੀਫਿੰਗ ਹੋਏਗੀ। ਸੋ ਇਹਦਾ ਮਤਲਬ ਗਿਆਰਾਂ ਤੋਂ ਬਾਅਦ ਪੰਦਰਾਂ ਸੋਲਾਂ ਤੱਕ ਕਿਸੇ ਵੇਲੇ ਵੀ ਜਿਹੜਾ ਕੋਡ ਹੈ ਲੱਗ ਸਕਦਾ ਹੈ, ਇਲੈਕਸ਼ਨ ਡੇਟ ਅਨਾਉਂਸ ਹੋ ਸਕਦੀ ਹੈ। ਸੋ ਇਹ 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 ਵੀ ਇਨਪੁਟ ਸਾਡੇ ਕੋਲ ਹੈਗੀ ਹੈ। ਸੋ ਇਹਦਾ ਇਹ ਵੀ ਪਤਾ ਲੱਗਿਆ ਜੀ, ਇਸ ਤਰ੍ਹਾਂ ਦੀ ਕਨਸੋਆਂ ਮਿਲੀਆਂ, ਕੁਛ ਇੱਕ ਅੱਧੇ ਥਾਂ ਰਿਪੋਰਟ ਵੀ ਹੋਈ ਹੈ ਕਿ ਜਦੋਂ ਬੰਗਾਲ ਦੇ ਵਿੱਚ ਗਏ ਸੀ ਟੀਮ ਦੋਨੇ ਸੀ ਚੀਫ ਇਲੈਕਸ਼ਨ ਕਮਿਸ਼ਨਰ ਤੇ ਅਰੁਣ ਗੋਇਲ, ਉਸ ਤੋਂ ਬਾਅਦ ਉੱਥੇ ਕੋਈ ਗੱਲ ਹੋਈ, ਉਸ ਤੋਂ ਬਾਅਦ ਆ ਕੇ ਉਹ ਉਹਨਾਂ ਨੇ ਉਸ ਤਰ੍ਹਾਂ ਐਕਟਿਵਲੀ ਪਾਰਟਿਸਪੇਟ ਨਹੀਂ ਕੀਤਾ ਕੰਮ ਕਾਰ 'ਚ, ਇਸ ਤਰ੍ਹਾਂ ਦੀ ਖਬਰ ਵੀ ਆ ਰਹੀ ਹੈ। ਇਹ ਵੀ ਸਮਝਿਆ ਜਦ ਹੋ ਸਕਦਾ ਉਹਨਾਂ ਨੇ ਆ ਕੇ ਉਸ ਵੇਲੇ ਅਸਤੀਫਾ ਦਿੱਤਾ ਹੋਵੇ ਜਿਹੜਾ ਕਿ ਮਨਜ਼ੂਰ ਹੋਣ ਹੋਇਆ ਹੋਵੇ, ਇਸ ਤਰ੍ਹਾਂ ਦੀ ਵੀ ਗੱਲ ਹੈਗੀ ਹੈ। ਸੋ ਪਰ ਬਹੁਤ ਵੱਡਾ ਕਾਂਗਰਸ ਨੇ ਬੜੀ ਤਿੱਖੀ ਨੁਕਤਾਚੀਨੀ ਕੀਤੀ ਹੈ। ਕਾਂਗਰਸ ਨੇ ਤਾਂ ਇਹੀ ਕਿਹਾ ਹੋਈ ਕਿ ਜਿਹੜੀ ਇਹ ਇਲੈਕਸ਼ਨ ਹੈ ਡੈਮੋਕ੍ਰੈਟਿਕ ਜਿਹੜੀ ਢੰਗ ਨਾਲ ਨਹੀਂ ਹੋ ਕਰਾਉਣ ਦੀ ਜਿਹੜੀ ਨੀਅਤ ਨਹੀਂ ਹੈ, ਇਸ ਕਰਕੇ ਹੋ ਰਿਹਾ ਸਾਰਾ ਕੁਝ। ਉਹਨੇ ਤਾਂ ਬੜੇ ਮਜ਼ਾਕ ਨਾਲ ਇਹ ਕਹਿਤਾ ਕਿ ਅਨਿਲ ਮਸੀਹ ਨੂੰ ਬਣਾ ਦਿਓ ਹੁਣ ਸੀਈਸੀ, ਉਹਨਾਂ ਨੇ ਟੌਂਟ ਕੀਤਾ ਬੀਜੇਪੀ ਤੇ। ਸੋ ਬਹੁਤ ਵੱਡਾ ਸਵਾਲ ਖੜਾ ਕਿ ਕਿਉਂ ਅਸਤੀਫਾ ਦਿੱਤਾ ਤੇ ਹੁਣ ਇਹਦਾ ਕੀ ਹੋਏਗਾ, ਕੀ ਉਹ ਪੰਜ ਚਾਰ ਦਿਨਾਂ 'ਚ ਹੀ, ਹਫ਼ਤੇ 'ਚ ਹੀ ਚੋਣ ਅਨਾਉਂਸਮੈਂਟ ਦਾ ਦੋ ਕਮਿਸ਼ਨਰ ਜਿਹੜੇ ਦੇ ਪੋਸਟਾਂ ਖਾਲੀ ਉਹ ਅਪਾਇੰਟ ਕਰ ਦੇਣਗੇ, ਇਹ ਵੀ ਸਵਾਲ ਹੈ ਕਿ ਜਾਂ ਕਿ ਇਕੱਲੇ ਸੀਈਸੀ ਚੋਣਾਂ ਕਰਾਉਣਗੇ, ਇਹ ਵੀ ਸਵਾਲ ਖੜਾ। ਤੇ ਸੋ ਅੱਜ ਜਿਹੜੀ ਇਸ ਤੋਂ ਪਹਿਲਾਂ ਹਰਿਆਣੇ ਦੀ ਵੱਡੀ ਖਬਰ, ਹਰਿਆਣੇ ਦਾ ਸਿਆਸੀ ਧਮਾਕਾ ਹੋਇਆ। ਰਾਓ ਵਰਿੰਦਰ ਸਿੰਘ ਦੇ ਬੇਟੇ ਬਰਜਿੰਦਰ ਸਿੰਘ ਜਿਹੜੇ ਕਿ ਸਾਬਕਾ ਆਈਏਐਸ ਨੇ, ਹਿਸਾਰ ਦੇ ਐਮਪੀ ਨੇ, ਉਹਨਾਂ ਨੇ ਕਾਂਗਰਸ ਬੀਜੇਪੀ ਪਾਰਟੀ ਛੱਡ ਦਿੱਤੀ ਹੈ ਤੇ ਲਾਈਕਲੀ ਟੂ ਜੁਆਇਨ ਕਾਂਗਰਸ, ਸੰਭਾਵਨਾ ਹੈ ਕਿ ਕਾਂਗਰਸ ਤੇ ਕਾਂਗਰਸ ਤੋਂ ਟਿਕਟ ਤੋਂ ਹੀ ਚੋਣ ਲੜਨੀ ਚਾਹੁੰਦੇ ਨੇ, ਇਸ ਤਰ੍ਹਾਂ ਦੀਆਂ ਕਨਸੋਆਂ ਮਿਲ ਰਹੀਆਂ ਨੇ। ਤੇ ਇਸ ਵੇਲੇ ਜਦੋਂ ਅਸੀਂ ਬਾਰਾਂ ਵੱਜ ਕੇ ਚੁਤਾਲੀ ਮਿੰਟ ਹੋਏ ਨੇ, ਇਸ ਵੇਲੇ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਸਾਰੇ ਪੰਜਾਬ ਤੇ ਇਸ ਆਲੇ ਦੁਆਲੇ ਰੀਜਨ 'ਚ ਵੀ ਚਾਰ ਘੰਟੇ ਲਈ ਰੇਲਾਂ ਰੋਕੀਆਂ ਹੋਈਆਂ ਨੇ, ਰੇਲ ਲਾਈਨਾਂ ਤੇ ਪਟੜੀਆਂ ਤੇ ਜਾਮ ਕੀਤਾ ਹੋਇਆ ਕਿਸਾਨਾਂ ਨੇ। ਉਹਨਾਂ ਨੇ ਜਿਹੜਾ ਕਿਸਾਨ ਮੋਰਚਾ ਜਿਹੜਾ ਸ਼ੰਭੂ ਵਾਲਾ, ਉਹਨਾਂ ਨੇ ਸੱਦਾ ਦਿੱਤਾ ਸੀ ਕਿ ਚਾਰ ਘੰਟੇ ਲਈ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਸਾਰੇ ਰੇਲ ਰੋਕੋ ਹੋਏਗਾ, ਰੇਲਾਂ ਰੋਕੀਆਂ ਜਾਣਗੀਆਂ ਤੇ ਰੇਲਾਂ ਬਹੁਤ ਥਾਵਾਂ ਤੇ ਰੁਕੀਆਂ ਵੀ ਹੋਈਆਂ ਨੇ। ਤੇ ਜੋ ਉਹਨਾਂ ਦੇ ਵਿੱਚ ਮੁਸਾਫਰ ਬੈਠੇ ਨੇ ਉਹ ਤੰਗ ਹੋ ਰਹੇ ਨੇ, ਦੁਖੀ ਹੋ ਰਹੇ ਨੇ ਤੇ ਬੜਾ ਬੋਲ ਕਬੋਲ ਵੀ ਬੋਲ ਰਹੇ ਨੇ ਉਹ ਟ੍ਰੇਨਾਂ ਰੋਕਣ ਵਾਲਿਆਂ ਨੂੰ, ਕਿਉਂਕਿ ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਜਿਹੜੇ ਲੰਬੇ ਰੂਟ 'ਚ ਕੋਈ ਜੰਮੂ ਨੂੰ ਜਾ ਰਿਹਾ, ਕੋਈ ਇੱਧਰ ਜਾ ਰਿਹਾ, ਕੋਈ ਇੱਧਰ ਜਾ ਰਿਹਾ। ਇਹ ਬਹੁਤ ਵੱਡਾ ਡਿਬੇਟੇਬਲ ਸਵਾਲ ਬਣਿਆ ਹੋਇਆ ਹੈ ਕਿ ਕੀ ਲੋਕਾਂ ਨੂੰ ਪਰੇਸ਼ਾਨੀ ਕਰਕੇ, ਲੋਕਾਂ ਨੂੰ ਤੰਗ ਕਰਕੇ ਜਿਹੜਾ ਇਹ ਆਪਣੀਆਂ ਮੰਗਾਂ ਮਨਾਉਣੀਆਂ ਜਾਂ ਆਪਣਾ ਪ੍ਰੋਟੈਸਟ ਕਰਨਾ ਜਾਇਜ਼ ਹੈ ਕਿ ਕੋਈ ਹੋਰ ਢੰਗ ਤਰੀਕੇ ਅਪਣਾਉਣੇ ਚਾਹੀਦੇ ਹੈ। ਮੈਂ ਹੁਣੇ ਸੁਣ ਰਿਹਾ ਸੀ ਲਾਈਵ ਟੀਵੀ ਤੇ ਚੱਲ ਰਹੇ ਸੀ ਪ੍ਰੋਗਰਾਮ ਜਿਹੜੇ, ਇੰਨੇ ਪਰੇਸ਼ਾਨ ਸੀ ਬੱਚਿਆਂ ਵਾਲੇ, ਔਰਤਾਂ, ਬਜ਼ੁਰਗ। ਇੱਕ ਲੇਡੀ ਕਹਿ ਰਹੀ ਸੀ ਮੈਂ ਆਪਣੇ ਮੇਰੇ ਫਾਦਰ ਦੀ ਡੈਥ ਹੋ ਗਈ ਹੈ, ਮੈਂ ਪਹੁੰਚਣਾ ਸੀ, ਸੰਸਕਾਰ ਤੇ ਪਹੁੰਚਣਾ ਸੀ, ਹੁਣ ਨਹੀਂ ਪਹੁੰਚ ਸਕਾਂਗੀ। ਸੋ ਇਸ ਤਰ੍ਹਾਂ ਦੀਆਂ ਲੋਕਾਂ ਦੀਆਂ ਸਮੱਸਿਆਵਾਂ ਬੜੀਆਂ ਹੁੰਦੀਆਂ ਪੰਜਾਬ ਦੇ ਵਿੱਚ। ਇਹ ਬਹੁਤ ਵੱਡਾ ਡਿਬੇਟ ਹੋਣੀ ਚਾਹੀਦੀ ਹੈ ਤੇ ਬਹਿਸ ਹੋਣੀ ਚਾਹੀਦੀ ਹੈ ਕਿ ਹਰ ਵੇਲੇ ਜਦੋਂ ਜਿੱਥੇ ਮਰਜ਼ੀ ਕੋਈ ਧਰਨਾ ਲਾ ਲੈਂਦਾ ਹੈ ਤੇ ਹਾਈਵੇ ਰੋਕ ਦਿੰਦਾ ਹੈ, ਟੋਲ ਰੋਕੇ ਜਾਂਦੇ ਆ ਤੇ ਰਸਤੇ ਰੋਕ ਦਿੱਤੇ ਜਾਂਦੇ ਆ, ਇਹ ਤੇ ਸਰਕਾਰਾਂ ਜਿਹੜੀਆਂ ਨੇ ਉਹ ਇਸ ਮਾਮਲੇ 'ਚ ਬਿਲਕੁਲ ਇੱਕ ਐ ਬੇਬਸੀ ਜ਼ਾਹਰ ਕਰ ਦਿੰਦੀਆਂ ਨੇ ਕਿ ਉੱਥੇ ਅਸੀਂ ਕਲੈਸ਼ ਨਹੀਂ ਲੈਣਾ, ਟਾਲਣਾ। ਸੋ ਇਹਦੇ ਨਾਲ ਪੰਜਾਬ ਦੀ ਲੋਕ ਕਾਰੋਬਾਰ ਤੇ, ਪੰਜਾਬ ਦੀ ਸਨਅਤ ਤੇ, ਪੰਜਾਬ ਦੇ ਕਾਰੋਬਾਰ ਤੇ, ਪੰਜਾਬ ਦੀ ਜਿਹੜੀ ਇਕਨੋਮੀ ਆ ਉਹਦੇ ਤੇ ਵੀ ਅਸਰ ਪੈ ਰਿਹਾ ਹੈ। ਲੋਕ ਇਹ ਕਹਿ ਲਓ ਕਿ ਜਿਹੜੇ ਕਰਦੇ ਰਹੇ ਨੇ ਉਹ ਆਪਣਾ ਵੀ ਨੁਕਸਾਨ ਕਰ ਰਹੇ ਨੇ, ਕਿਉਂਕਿ ਕਾਰੋਬਾਰੀ ਲੋਕ, ਦੁਕਾਨਦਾਰ, ਇੰਡਸਟਰੀਲਿਸਟ, ਸਨਅਤਕਾਰ ਜਿਨ੍ਹਾਂ ਦੇ ਕਾਰੋਬਾਰ ਰੋਜ਼ਮਰਾ ਦੀ ਹੈ, ਗੱਡੀਆਂ ਜਾਣਾ ਹੁੰਦਾ ਰੁਕ ਜਾਂਦੀਆਂ ਸਾਰੀਆਂ। ਤੇ ਸੋ ਇਹ ਬੜੀ ਇੱਕ ਸਾਰੇ ਸਰਕਾਰ ਨੂੰ, ਲੋਕਾਂ ਨੂੰ, ਜਿਹੜੀ ਕਿਸਾਨ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਵੀ ਤੇ ਦੂਜਿਆਂ ਨੂੰ ਵੀ ਇਸ ਬਾਰੇ ਕੋਈ ਨਾ ਕੋਈ ਸੋਚਣਾ ਚਾਹੀਦਾ ਹੈ ਕਿ ਕੀ ਲੋਕਾਂ ਨੂੰ ਤੰਗ ਕਰਕੇ, ਲੋਕਾਂ ਨੂੰ ਪਰੇਸ਼ਾਨ ਕਰਕੇ ਫੇਰ ਤੁਸੀਂ ਆਪਣੀਆਂ ਮੰਗਾਂ, ਇਹ ਠੀਕ ਹੈ ਡੈਮੋਕ੍ਰੈਟਿਕ ਰਾਈਟ ਹੈ ਆਪਣਾ ਗੱਲ ਕਰਨੀ, ਮੰਗਾਂ ਰੱਖਣੀਆਂ, ਪ੍ਰੋਟੈਸਟ ਕਰਨਾ, ਪਰ ਆਪਣੀਆਂ ਵਾਸਤੇ ਦੂਜੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਤੰਗ ਕਰਕੇ ਆਪਣੇ ਮਨਾਉਣੀ, ਇਹ ਕਿੱਥੋਂ ਤੱਕ ਜਾਇਜ਼ ਹੈ? ਇਹ ਬਹੁਤ ਇੱਕ ਬਹਿਸ ਦਾ ਮੁੱਦਾ ਹੈਗਾ, ਡਿਬੇਟ ਜਿਹਦੇ ਤੇ ਡਿਬੇਟ ਹੋਣੀ ਚਾਹੀਦੀ ਹੈ। ਸੋ ਦੇਖੋ ਅਜੇ ਤੱਕ ਸ਼ਾਮ ਤੱਕ ਕੀ ਡਿਵੈਲਪਮੈਂਟ ਹੁੰਦੀ ਹੈ, ਅਗਲੇ ਦਿਨਾਂ 'ਚ ਕੀ ਹੁੰਦੀ ਹੈ। ਮੈਨੂੰ ਲੱਗਦਾ ਕਿ ਹੋਰ ਟੁੱਟ ਭੱਜ ਵੀ ਬੜੀ ਹੋਈ। ਕੱਲ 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 ਇੱਕ ਪਾਸੇ ਜਿਹੜਾ ਕਾਂਗਰਸ ਦੇ ਲੀਡਰ ਜਿਹੜੇ ਗੁਰਪ੍ਰੀਤ ਜੀਪੀ ਉਹ ਸ਼ਾਮਲ ਹੋਏ ਆਮ ਆਦਮੀ ਪਾਰਟੀ 'ਚ, ਤੇ ਇੱਧਰ ਜਿਹੜੀ ਆ ਚੰਡੀਗੜ੍ਹ ਦੀ ਜਿਹੜੀ ਲੋਕਲ ਸਿਆਸਤ ਸੀ ਐਮਸੀ ਦੀ, ਉਹਦੇ 'ਚ ਫੇਰ ਡਰਾਮਾ ਹੋਇਆ ਤੇ ਫੇਰ ਮਜ਼ਾਕ ਉੱਡਿਆ ਡੈਮੋਕ੍ਰੇਸੀ ਦਾ ਕਿ ਜਿਹੜੀਆਂ ਦੋ ਲੇਡੀ ਕਾਉਂਸਲਰਸ ਨੇ, ਵੂਮਨ ਕਾਉਂਸਲਰਸ ਨੇ ਜਿਹੜੀਆਂ ਬੀਜੇਪੀ 'ਚ ਗਈਆਂ ਸੀ ਆਮ ਆਦਮੀ ਛੱਡ ਕੇ, ਉਹ ਫੇਰ ਕੱਲ ਵਾਪਸ ਆ ਗਈਆਂ। ਸੋ ਇਹ ਵੀ ਇੱਕ ਮਜ਼ਾਕ ਜਿਹਾ ਬਣਿਆ ਹੋਇਆ ਜਿਹੜੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਸਮੇਂ ਕੌਂਸਲਰਾਂ ਦੇ। ਹਾਂ, ਕੌਂਸਲਰ ਜਿਹੜੇ ਹੁੰਦੇ ਆ, ਜਿਹੜੀ ਜਿਹੜੀ ਐਮਸੀ ਲੈਵਲ ਦੀ ਚੋਣ ਹੈ ਉਹਦੇ ਤੇ ਐਂਟੀ ਡਿਫੈਕਸ਼ਨ ਲਾ ਲਾਗੂ ਨਹੀਂ ਹੁੰਦਾ। ਸੋ ਉਹ ਪਹਿਲਾਂ ਉਧਰ ਗਏ ਫਿਰ ਉਧਰ ਗਏ, ਜਿਵੇਂ ਮੈਂ ਕਿਹਾ ਕਿ ਹੱਥ ਬੰਨੇ ਕੋਈ ਨਹੀਂ ਹੈ, ਨਾ ਮੋਰੈਲਿਟੀ ਤੇ ਨਾ ਆਈਡੀਓਲੋਜੀ। ਤੇ ਮੌਕੇ ਸਿਰ ਜਿਹੜੀ ਮੌਕੇ ਦੀ ਸਿਆਸਤ ਜਾਂ ਮੌਕੇ ਦੀ ਲੋੜ ਹੈ, ਕਨਵੀਨੀਅੰਸ ਹੈ, ਜਾਂ ਇਹਨੂੰ ਮੌਕਾ ਪ੍ਰਸਤੀ ਕਹਿ ਦਿੰਦੇ ਆਪਾਂ, ਉਹਦੇ ਮੁਤਾਬਕ ਸਾਰਾ ਚੱਲੀ ਜਾ ਰਿਹਾ ਬੜਾ। ਔਰ ਲੋਕ ਜਿਹੜੇ ਬੇਬਸ ਹੋ ਕੇ ਦੇਖਦੇ ਰਹਿੰਦੇ ਨੇ, ਪਹਿਲਾਂ ਵੋਟਾਂ ਤਾਂ ਪਾ ਹੀ ਪਾਉਣੀਆਂ ਹੁੰਦੀਆਂ, ਉਹ ਤੋਂ ਬਾਅਦ ਦੇਖਦੇ ਰਹਿੰਦੇ ਨੇ। ਸੋ ਇਸ ਇਸ ਤੋਂ ਬਾਅਦ ਦੇਖਦੇ ਆ ਅੱਜ ਇਹ ਵੱਡਾ ਬੜਾ ਵੱਡਾ ਸਵਾਲ ਅਗਲੇ ਦਿਨਾਂ 'ਚ ਇਲੈਕਸ਼ਨ ਕੋਡ ਕਦੋਂ ਲੱਗਦਾ ਹੈ, ਇਹ ਵੀ ਹੈ। ਇਲੈਕਸ਼ਨ ਕਮਿਸ਼ਨਰ ਨਵਾਂ ਕੋਈ ਲੱਗਦੇ ਕਿ ਨਹੀਂ ਲੱਗਦੇ, ਉਹ ਵੀ। ਅਕਾਲੀ ਬੀਜੇਪੀ ਅਲਾਇੰਸ ਹੁੰਦਾ ਨਹੀਂ ਹੁੰਦਾ, ਇਹ ਵੀ ਸਵਾਲ ਖੜਾ ਹੈ। ਤੇ ਅੱਜ ਦੀ ਜਿਹੜੀ ਸ਼ਾਮ ਤੱਕ ਲੋਕ ਸਭਾ ਚੋਣਾਂ ਲਈ ਕੁਝ ਪਾਰਟੀਆਂ ਦੀ, ਬੀਜੇਪੀ ਦੇ ਖਾਸ ਕਰਕੇ ਉਹਦੀ ਟਿਕਟਾਂ ਦੀ ਅਨਾਉਂਸਮੈਂਟ ਦੀ ਵੀ ਉਮੀਦ ਲਾਈ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਇਹ ਵੀ ਹੈ ਕਿ ਜਿਹੜੀ ਜਿਹੜਾ ਅਲਾਇੰਸ, ਜਿਹੜਾ ਇੰਡੀਆ ਅਲਾਇੰਸ ਹੈ, ਉਹਦੇ ਵਿੱਚ ਵੀ ਜਿਹੜੇ ਵੱਖ-ਵੱਖ ਸੂਬਿਆਂ 'ਚ ਉਹ ਸਿਰੇ ਚੜ੍ਹ ਰਹੇ ਨੇ, ਆਪਸ 'ਚ ਇਕੱਠੇ ਹੋ ਰਹੇ ਨੇ, ਸੀਟਾਂ ਦੀਆਂ ਐਡਜਸਟਮੈਂਟ ਕਾਫੀ ਹੱਦ ਤੱਕ ਹੋ ਗਈਆਂ ਨੇ। ਤੇ ਅੱਜ ਆਮ ਆਦਮੀ ਪਾਰਟੀ ਕੁਰੂਕਸ਼ੇਤਰ ਤੋਂ, ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਉਹ ਸਾਂਝਾ ਜਿਹੜੀ ਕੰਪੇਨ ਵੀ ਸ਼ੁਰੂ ਕਰ ਰਹੀ ਹੈ, ਉਹ 'ਚ ਮੇਰੇ ਖਿਆਲ ਸਾਰੇ ਜਾਣਗੇ। ਸੋ ਪਾਰਲੀਮੈਂਟ ਦੀ ਚੋਣ ਸਰਗਰਮੀ ਤਾਂ ਪੂਰੀ ਤੇਜ਼ੀ ਨਾਲ ਸ਼ੁਰੂ ਹੋ ਗਈ ਹੈ ਤੇ ਅਗਲੇ ਦਿਨਾਂ 'ਚ ਦੇਖਦੇ ਆ ਕਿ ਹਰਿਆਣੇ ਵਰਗੇ, ਜਿਵੇਂ ਹਰਿਆਣੇ 'ਚ ਟੁੱਟ ਭੱਜ ਹੋਈ ਹੈ, ਇਸ ਤਰ੍ਹਾਂ ਦੀ ਕੀ ਹੁੰਦੀ ਹੈ ਤੇ ਜੇਜੀਪੀ ਦਾ ਕੀ ਬਣਦਾ ਹੈ ਤੇ ਇਹ ਅਗਲੇ ਦਿਨਾਂ 'ਚ। ਤੇ ਅਰੁਣ ਗੋਇਲ ਦੇ ਮਾਮਲੇ ਦੇ ਅਸਤੀਫੇ ਦੀ ਜੇ ਅੰਦਰਲੀ ਗੱਲ ਕਦੋਂ ਨਿਕਲਦੀ ਹੈ, ਕਿਵੇਂ ਨਿਕਲਦੀ ਹੈ, ਇਹ ਜੋ ਜਦੋਂ ਨਿਕਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਲਈ ਇੰਨਾ ਹੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।